ਪ੍ਰਦੇਸ਼ ਕਾਰਜਕਾਰਨੀ ਮੈਂਬਰ B J P Punjab.
ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਦੇਸ਼ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ Raja Warring ਜੀ ਦਾ ਪੁਤ/ਲਾ ਫੂਕਿਆ, ਕਿਉਂਕਿ ਉਹਨਾਂ ਨੇ ਜਿਹੜੇ ਅਪਸ਼ਬਦ ਸਾਡੇ ਐਸਸੀ ਭਾਈਚਾਰੇ ਬਾਰੇ ਬੋਲੇ, ਜੋ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਰਹਿ ਚੁੱਕੇ ਹੈ ਸਰਦਾਰ ਬੂਟਾ ਸਿੰਘ ਜੀ, ਉਹਨਾਂ ਬਾਰੇ ਅਪਸ਼ਬਦ ਬੋਲੇ, ਇਹ ਬਹੁਤ ਨਿੰਦਣਯੋਗ ਘਟਨਾ ਹੈ। ਉਰੋਂ ਇਹ ਦਰਸਾਉਂਦਾ ਹੈ ਵੀ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਹੈ ਕਿੰਨੇ ਹੰਕਾਰ ਦੇ ਵਿੱਚ ਹੈ, ਉਹ ਐਸਸੀ ਭਾਈਚਾਰੇ ਨੂੰ ਕਿਵੇਂ ਨਫ਼ਰਤ ਨਾਲ ਦੇਖਦੇ ਹੈ, ਕਿਵੇਂ ਉਹਨਾਂ ਬਾਰੇ ਬੋਲਦੇ ਹੈ। ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੀ ਘੋਰ ਨਿੰਦਾ ਕਰਦੀ ਹੈ। ਅੱਜ ਉਸੇ ਕੜੀ ਵਜੋਂ ਅਸੀਂ ਇਹ ਅੱਜ Raja Warring ਦਾ ਪੁਤ/ਲਾ ਫੂਕਿਆ। ਅੱਗੇ ਵੀ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਅਸੀਂ ਬਲਾਕ ਪੱਧਰ ਤੇ, ਸ਼ਹਿਰ ਪੱਧਰ ਤੇ ਅਸੀਂ Raja Warring ਦੇ ਹੋਰ ਪੁਤਲੇ ਫੂਕਾਂਗੇ ਤੇ ਕਾਂਗਰਸ ਪਾਰਟੀ ਦਾ ਵਿਰੋਧ ਕਰਾਂਗੇ। ਇਹਨਾਂ ਦਾ ਜਿਹੜਾ ਚਿਹਰਾ ਹੈ ਅਸੀਂ ਨੰਗਾ ਕਰਾਂਗੇ ਵੀ ਜਿਹੜਾ ਐਸਸੀ ਭਾਈਚਾਰੇ ਬਾਰੇ ਜੋ ਇਹ ਇਹਨਾਂ ਦੀ ਨਫ਼ਰਤ ਭਰੀ ਹੋਈ ਹੈ ਵੀ ਉਹ ਕਿਸ ਤਰ੍ਹਾਂ ਯਾਨੀ ਕਿ ਇਹਨਾਂ ਨੇ ਉਜਾਗਰ।
ਜਿੰਦਲ ਸਾਹਿਬ, ਉਸ ਤੋਂ ਬਾਅਦ ਕੋਈ Raja Warring ਦਾ ਬਿਆਨ ਆਇਆ ਇਸ ਨੂੰ ਲੈ ਕੇ ਵੀ ਉਹਨਾਂ ਦਾ ਵਿਰੋਧ ਹੋ ਰਿਹਾ?
ਦੇਖੋ, ਉਹਨਾਂ ਦੇ ਇਹ ਨੌਟੰਕੀਬਾਜ਼ ਹੈ। ਕਾਂਗਰਸ ਪਾਰਟੀ ਦਾ ਕੋਈ ਵੀ ਲੀਡਰ ਲਗਾ ਲਓ, ਇਹਨਾਂ ਦਾ ਕੋਈ ਏਜੰਡਾ ਨਹੀਂ ਹੁੰਦਾ, ਕੋਈ ਇਹਨਾਂ ਦਾ ਰੋਡ ਮੈਪ ਨਹੀਂ ਹੁੰਦਾ। ਇਹ ਤਾਂ ਸਿਰਫ ਤੇ ਸਿਰਫ ਹੰਕਾਰ ਦੇ ਵਿੱਚ ਯਾਨੀ ਕਿ ਹੁਣ ਕਹਿ ਦਿੱਤਾ ਵੀ ਇਹ ਮੈਂ ਗਲਤ ਬੋਲਿਆ ਤਾਂ ਮੈਂ ਮਾਫੀ ਮੰਗਦਾ। ਇਹ ਸਿਰਫ ਡਰਾਮੇਬਾਜ਼ੀ ਹੈ, ਪਰੰਤੂ ਇਹਨਾਂ ਨੂੰ ਪਤਾ ਹੀ ਹੈ ਵੀ ਕਿਵੇਂ ਯਾਨੀ ਕਿ ਅਸੀਂ ਐਸਸੀ ਭਾਈਚਾਰੇ ਬਾਰੇ ਵੀ ਕਿੰਨੀ ਨਫ਼ਰਤ ਇਹਨਾਂ ਦੇ ਮਨ 'ਚ ਹੈ।
ਮੈਂ ਦਿਨੇਸ਼ ਪਰੋਚਾ, ਸੂਬਾ ਕਾਰ ਪਰੋਚਾ ਸੂਬਾ ਕਾਰਜਕਾਰਨੀ ਮੈਂਬਰ, ਪ੍ਰਧਾਨ ਭਾਰਤੀ ਵਾਲਮੀਕ ਸਮਾਜ ਪੰਜਾਬ। ਅਸੀਂ ਘੋਰ ਨਿੰਦਾ ਕਰਦੇ ਹਾਂ ਪੰਜਾਬ ਪ੍ਰਧਾਨ ਕਾਂਗਰਸ ਕਮੇਟੀ ਦੇ Raja Warring ਦੀ, ਜਿਨ੍ਹਾਂ ਨੇ ਇੰਨੀ ਮਾੜੀ ਸ਼ਬਦਾਵਲੀ ਬੋਲੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਨੇ ਡਾਕਟਰ ਬੂਟਾ ਸਿੰਘ ਜੀ, ਜੋ ਪ- ਸੈਂਟਰ ਦੇ ਵਿੱਚ ਮਾਨਯੋਗ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਦੇਸ਼ ਦਾ ਕੁਝ ਸੋਚ ਕੇ ਹੀ ਬਣਾਇਆ, ਕਿਉਂਕਿ ਉਹਨਾਂ ਨੇ ਡੀ ਕੀਤੀ ਹੋਈ ਸੀ, ਬਹੁਤ ਇੰਟੈਲੀਜੈਂਟ ਸੀਗੇ ਤੇ ਉਹਨਾਂ ਨੇ ਅੱਠ ਵਾਰੀ ਮੈਂਬਰ ਆਫ ਪਾਰਲੀਮੈਂਟ the election ਲੜੀ ਤੇ ਇੱਕ ਬਹੁਤ ਵੱਡੀ ਗੱਲ ਹੈ। ਤੇ ਐਸਸੀ ਕਮਿਸ਼ਨ ਦੇ ਨੈਸ਼ਨਲ ਦੇ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ, ਉਹਨਾਂ ਬਾਰੇ ਇੱਕ ਮ- ਘਟਨਾ ਬੋਲ ਕੇ ਇਹੋ ਜਿਹੇ ਸ਼ਬਦ ਬੋਲੇ ਨੇ। ਇਹ ਪਤਾ ਲੱਗਦਾ ਹੈ ਵੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੇ ਪ੍ਰਤੀ ਕਿੰਨੀ ਨਫ਼ਰਤ ਹੈ ਤੇ ਕਿੰਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਜ਼ਹਿਰ ਭਰਿਆ ਹੋਇਆ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਇਹਦਾ ਖਾਮਿਆਜਾ ਭੁਗਤਣਾ ਪਊਗਾ ਤੇ ਇਹਨਾਂ ਨੂੰ ਸੜਕਾਂ ਦੇ ਵਿੱਚ ਸਾਡੇ ਲੋਕ ਆਣਗੇ ਤੇ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਦਲਿਤ ਲੋਕ ਕਾਂਗਰਸ ਨਾਲ ਜੁੜੇ ਹੋਏ ਨੇ। ਤੇ ਵਿਧਾ- ਬਿਹਾਰ ਦੀ ਵਿਧਾਨ ਸਭਾ ਦੇ ਵਿੱਚ ਵੀ ਵਿਧਾਨ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉੱਥੇ ਵੀ ਇਹਨਾਂ ਨੂੰ ਇਹਨੂੰ ਖਾਮਿਆਜਾ ਮੁ- ਭੁਗਤਣਾ ਪਊਗਾ। ਕਿ ਤੁਹਾਨੂੰ ਪਤਾ ਹੀ ਹੈ ਮੀਡੀਆ ਮੀਡੀਆ ਨੇ ਰਾਤੋਂ ਰਾਤ ਕਿਤੇ ਦੀ ਕਿਤੇ ਗੱਲ ਪਹੁੰਚਦੀ ਅੱਜ ਕੱਲ੍ਹ। ਐਨਾ ਹੀ ਕਹਿੰਦਾ ਹੋਇਆ ਮੈਂ ਆਪਣੇ
ਕਿਸ ਤਰ੍ਹਾਂ ਦੇ ਕਿ- ਕਿਹਦਾ ਪੁਤਲਾ ਫੂਕਿਆ ਜੀ?
ਅੱਜ ਸੰਗਰੂਰ ਅੱਜ ਸੰਗਰੂਰ ਜ਼ਿਲ੍ਹੇ ਦੇ ਅੰਦਰ, ਸੰਗਰੂਰ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਟੀਮ ਨੇ ਜੋ ਕਿ ਹੰਕਾਰੀ ਕਾਂਗਰਸ ਪਾਰਟੀ ਦਾ, ਪੰਜਾਬ ਦਾ ਕਾਂਗਰਸ ਪਾਰਟੀ ਦਾ ਸਟੇਟ ਪ੍ਰੈਜ਼ੀਡੈਂਟ ਆ, ਪ੍ਰਧਾਨ ਆ Raja Warring, ਜਿਹਨੇ ਕਿ ਪਿਛਲੇ ਦਿਨੀ ਬੜੀ ਹੀ ਜਿਹੜੀ ਸ਼ਬਦਾਵਲੀ ਸੀ ਉਹਦੀ ਬੜੀ ਮਾੜੀ ਸੀ, ਜਿਹੜਾ ਸਾਡਾ ਸਮਾਜ ਦੇ ਅੰਦਰ ਅਸੀਂ ਸਾਰੇ ਇੱਕ ਭਾਈਚਾਰਕ ਸਾਂਝ ਤੌਰ ਤੇ ਰਹਿਣੇ ਆ, ਐਸੀ ਭਾਈਚਾਰੇ ਦੇ ਨਾਂ ਤੇ ਉਹਨੇ ਜਿਹੜੀ ਇਹ ਸ਼ਬਦਾਵਲੀ ਕਰੀ, ਜੋ ਕਿ ਸਰਦਾਰ ਬੂਟਾ ਸਿੰਘ ਜੀ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਵੀ ਰਹੇ ਨੇ, ਅੱਠ ਵਾਰ ਉਹ ਲਗਾਤਾਰ ਐਮਪੀ ਵੀ ਰਹੇ ਨੇ, ਉਹਨਾਂ ਦੇ ਖਿਲਾਫ ਉਹਨੇ ਬੜੀ, ਮੈਂ ਹੁਣ ਮੀਡੀਆ ਦੇ ਸਾਹਮਣੇ ਆਪਦੇ ਮੂੰਹੋਂ ਸ਼ਬਦਾਵਲੀ ਨਹੀਂ ਕੱਢ ਸਕਦਾ, ਜਿਹੜੀ ਉਹਨੇ ਬੜੀ ਭੱਦੀ ਸ਼ਬਦਾਵਲੀ ਸ਼ਬਦਾਵਲੀ ਦਾ ਉਪਯੋਗ ਕੀਤਾ। ਉਸ ਕਰਕੇ ਅੱਜ ਅਸੀਂ ਨੇ ਸੰਗਰੂਰ ਦੇ ਅੰਦਰ ਉਹ ਹੰਕਾਰੀ ਜਿਹੜਾ ਕਾਂਗਰਸ ਪਾਰਟੀ ਦਾ ਗਾ ਪ੍ਰਧਾਨ ਆਗਾ Raja Warring, ਉਹਦਾ ਪੁਤਲਾ ਫੂਕਿਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ, ਅੱਜ ਨਹੀਂ, ਜਿਹੜੀ ਕਾਂਗਰਸ ਪਾਰਟੀ ਆ ਹਮੇਸ਼ਾ ਇਹ ਵਿਤਕਰਾ ਰੱਖਦੀ ਆ, ਹਰੇਕ ਵਰਗ ਨਾਲ ਫਰਕ ਰੱਖਦੀ ਆ। ਇਹਨਾਂ ਨੇ ਪਹਿਲਾਂ ਵੀ ਦਰਸਾਇਆ ਸੀਗਾ, ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਵੀ ਇਹਨਾਂ ਨੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀਗਾ। ਉਹੀ ਇਹਨਾਂ ਦੇ ਰਗਾਂ 'ਚ, ਇਹਨਾਂ ਦੇ ਖੂਨ ਦੇ ਅੰਦਰ ਕਾਂਗਰਸ ਪਾਰਟੀ ਦੇ ਉਹੀ ਭਰਿਆ ਹੋਇਆ ਜਿਹੜਾ ਬਰੂਦ ਆ, ਜਿਹੜੀ ਨਫ਼ਰਤ ਆ ਲੋਕਾਂ ਦੇ ਖਿਲਾਫ, ਖਾਸ ਤੌਰ ਤੇ ਜਿਹੜਾ ਐਸੀ ਭਾਈਚਾਰਾ ਗਾ ਸਾਡਾ ਸਮਾਜ ਆ, ਉਹਨਾਂ ਦੇ ਖਿਲਾਫ, ਉਹ ਉਸੇ ਤਰ੍ਹਾਂ ਜਿਵੇਂ ਪਹਿਲਾਂ ਵੀ ਇਹ ਉਗਲਦੇ ਸੀ ਇਹ ਗੰਦ, ਉਸੇ ਤਰ੍ਹਾਂ Raja Warring ਦੇ ਮੂੰਹੋਂ ਵੀ ਉਹੀ ਗੱਲਾਂ ਨਿਕਲੀਆਂ ਨੇ। ਤਾਂ ਹੀ ਅਸੀਂ ਇੱਥੇ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਆ ਵੀ ਇਹਨਾਂ ਤੋਂ ਬਚੋ, ਇਹ ਬੜੇ ਹੀ ਪਖੰਡੀ ਤੇ ਲੋਕਾਂ 'ਚ ਫਰਕ ਰੱਖਦੇ ਨੇ ਤੇ ਵਿਤਕਰਾ ਰੱਖਦੇ ਨੇ, ਇਹ ਕਿਸੇ ਭਾਈਚਾਰਕ ਸਾਂਝ ਦੇ ਵਿੱਚ ਨਹੀਂ ਰਹਿਣ ਵਾਲੀ ਪਾਰਟੀ। ਇਸੇ ਕਰਕੇ ਅੱਜ ਸੰਗਰੂਰ ਦੇ ਅੰਦਰ ਅਸੀਂ ਇਹਦਾ ਪੁਤਲਾ ਫੂਕਿਆ।
ਕੋਈ ਉਹਨਾਂ ਦਾ ਰਿਐਕਸ਼ਨ ਆਇਆ ਜਾਂ ਕੋਈ ਮਾਫੀ ਵਾਲਾ ਸੰਦੇਸ਼ ਜਾਂ ਸੋਸ਼ਲ ਮੀਡੀਆ ਤੇ ਅਹ, ਕਿਹਾ ਗਿਆ ਕੁਝ Raja Warring ਵੱਲੋਂ?
ਦੇਖੋ ਜੀ, ਪਹਿਲਾਂ ਤਾਂ ਗਲਤੀਆਂ ਕਰਦੇ ਨੇ, ਫੇਰ ਕਹਿੰਦੇ ਨੇ ਅਸੀਂ ਮਾਫੀ ਮੰਗ ਲੈਂਦੇ ਆ, ਪਰ ਜਿਹੜੀ ਆ ਉਰੇ ਆ ਦਿਲ ਦੇ ਅੰਦਰ ਲੋਕਾਂ ਦੇ ਜਿਹੜੀ ਟੀਸ ਪਈ ਆ, ਜਿਹੜਾ ਦਿਲ 'ਚ ਦਰਦ ਹੋਇਆਗਾ, ਉਹਨੂੰ ਕਿਵੇਂ ਭੁਲਾ ਦਈਏ? ਮਾਫੀਆਂ ਨਾਲ ਕੁਝ ਨਹੀਂ ਬਣਦਾਗਾ। ਅਸਤੀਫਾ ਦੇਵੇ ਆਪਦਾ, ਜਿਹੜਾ ਕਾਂਗਰਸ ਪਾਰਟੀ ਦਾ ਉਹ ਐਮਪੀ ਜਿੱਤਿਆ ਹੋਇਆ ਲੁਧਿਆਣੇ ਤੋਂ, ਉਹ ਤੋਂ ਅਸਤੀਫਾ ਦੇਵੇ ਤੇ ਪਾਰਟੀ ਦੇ ਸਾਰੇ ਉਹਨਾਂ ਤੋਂ ਅਸਤੀਫਾ ਦੇਵੇ, ਫੇਰ ਲੋਕ ਸੋਚ ਸਕਦੇ ਨੇ। ਪਹਿਲਾਂ ਆਮ ਲੋਕਾਂ ਵਿੱਚ ਆ ਕੇ ਖੜੇ ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਨੇ ਫੇਰ ਸੁਣੀਆਂ ਜਾਣ।